ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ ਤੇ CANADA SERIES ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਅਸੀਂ ਜਿਹੜੀ ਗੱਲ ਕਰਨ ਜਾ ਰਹੇ ਹਾਂ ਕਨੇਡਾ ਦੇ ਰਿਗਾਰਡਿੰਗ, ਉਹ ਹੈ 440। 440 ਮਤਲਬ 4 ਸਾਲ ਬਨਾਮ 40 ਸਾਲ। ਜਿਹੜੇ ਵੀ ਵਿਦਿਆਰਥੀ ਉੱਥੇ ਜਾਣਾ ਚਾਹੁੰਦੇ ਆ ਜਾਂ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਉੱਥੇ ਭੇਜਣਾ ਚਾਹੁੰਦੇ ਆ, ਉਹਨਾਂ ਦੇ ਲਈ ਖਾਸ ਇੱਕ ਉਹਨਾਂ ਨੇ ਧਿਆਨ ਰੱਖਣਾ ਹੈ ਕਿ ਕਨੇਡਾ ਦਾ ਇਹ ਇੱਕ ਨਿਯਮ ਹੈ ਕਿ ਜਿਹੜੇ ਵਿਦਿਆਰਥੀ ਵੀ ਅੱਜ ਤੱਕ ਅਸੀਂ ਪਹਿਲਾਂ ਦੇਖੇ ਆ ਗਏ ਹੋਏ ਜਾਂ ਉਹਨਾਂ ਕਾਮਯਾਬ ਹੋਏ ਆ, ਉਹਨਾਂ ਦੇ ਵਿੱਚ ਇੱਕ ਬਹੁਤ ਵੱਡੀ ਚੀਜ਼ ਦੇਖੀ ਗਈ ਹੈ ਕਿ ਜਿਹੜਾ ਵਿਦਿਆਰਥੀ ਪਹਿਲੇ 4 ਸਾਲ ਬਹੁਤ ਸਖਤ ਮਿਹਨਤ ਕਰਦਾ ਹੈ ਤੇ ਆਪਣੀਆਂ ਜਿਹੜੀਆਂ ਉਹਦੀਆਂ ਇੱਛਾਵਾਂ ਹੈ ਉਹਨੂੰ ਥੋੜ੍ਹਾ ਜਿਹਾ ਸੰਕੋਚ ਕੇ ਰੱਖਦਾ ਹੈ ਤੇ ਪੂਰੀ ਮਿਹਨਤ ਕਰਦਾ ਹੈ, ਉਹ ਅਗਲੇ 40 ਸਾਲ ਤੱਕ ਸੌਖ ਦੀ ਜ਼ਿੰਦਗੀ ਜਿੰਦਾ ਹੈ। ਤੇ ਜਿਹੜਾ ਵਿਦਿਆਰਥੀ ਉੱਥੇ ਜਾ ਕੇ ਪਹਿਲੇ 4 ਸਾਲ ਦੇ ਵਿੱਚ ਹੀ ਆਪਣੇ ਖੰਭ ਖਿਲਾਰ ਲੈਂਦਾ, ਖੰਭ ਖਿਲਾਰਨ ਤੋਂ ਭਾਵ ਹੈ ਕਿ ਕਦੇ ਗੱਡੀ ਲੈ ਲਈ, ਕਦੇ ਇਹ ਕਰ ਲਿਆ, ਕਦੇ ਉਹ ਕਰ ਲਿਆ, ਖਰਚਾ ਤੇ ਸੰਕੋਚਿਆ ਨਹੀਂ ਜਾਂਦਾ ਉਹਦੇ ਵੱਲੋਂ, ਤੇ ਉਹਦੇ ਲਈ ਇਹ ਮੁਸ਼ਕਿਲ ਆਉਂਦੀ ਹੈ ਕਿ 4 ਸਾਲ ਤੋਂ ਬਾਅਦ ਅਗਲੇ 40 ਸਾਲ ਤੱਕ ਉਹਨੂੰ ਸਿਰ ਸੁੱਟ ਕੇ ਸਖਤ ਮਿਹਨਤ ਕਰਨੀ ਪੈਂਦੀ ਹੈ। ਸੋ ਕੋਸ਼ਿਸ਼ ਕਰਨੀ ਹੈ ਜਾਣ ਵਾਲੇ ਬੱਚਿਆਂ ਨੇ ਵੀ ਤੇ ਮਾਪਿਆਂ ਨੇ ਵੀ ਆਪਣੇ ਬੱਚਿਆਂ ਨੂੰ ਇਹ ਸਮਝਾ ਕੇ ਭੇਜਣਾ ਕਿ ਪਹਿਲੇ 4 ਸਾਲ ਤੁਸੀਂ ਉੱਥੇ ਸਿਰ ਸੁੱਟ ਕੇ ਮਿਹਨਤ ਕਰਨੀ ਹੈ, ਪੜ੍ਹਾਈ ਕਰਨੀ ਹੈ, ਪੜ੍ਹਾਈ ਪੂਰੀ ਕਰਨ ਤੋਂ ਬਾਅਦ ਸਹੀ ਢੰਗ ਨਾਲ ਉੱਥੇ ਨਿਯਮਾਂ ਦੀ ਪਾਲਣਾ ਕਰਨੀ ਹੈ। ਸੋ ਇਹ 4 ਤੇ 40 ਦੀ ਰੇਸ਼ੋ ਜਿਹੜੀ ਹੈ ਆਪਣੇ ਬੱਚੇ ਨੂੰ ਸਮਝਾ ਕੇ ਜ਼ਰੂਰ ਭੇਜਣੀ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।